ਇਹਦਾ ਦਸ ਹਜ਼ਾਰ ਰੁਪਇਆ ਵੀਰੇ।
ਇਹਦਾ ਦਸ ਹਜ਼ਾਰ ਰੇਟ।
ਇਹਦਾ ਸੱਤ ਹਜ਼ਾਰ ਰੁਪਇਆ ਵੀਰੇ।
ਇਹਦਾ ਸੱਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨਾਲੋਂ ਪਹਿਲਾਂ ਸਾਨੂੰ ਨਾ ਸਾਨੂੰ ਬੂਰੀ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈਗੀ, ਤੇ ਸਾਨੂੰ ਆ ਬੂਰੀ ਦੀ ਕੱਟੀ ਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੀ ਕੁ ਉਮਰ ਹੈ ਜੀ ਇਹਦੀ।
ਹਾਂਜੀ। ਪੂਰੀ ਕੱਟੀ ਦੀ ਉਮਰ ਹੈਗੀ ਵੀਰੇ ਪੌਣੇ ਕੁ ਦੋ ਸਾਲ ਆ।
ਠੀਕ ਹੈ ਜੀ, ਪੌਣੇ ਕੁ ਦੋ ਸਾਲ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਹੈ ਜੀ?
ਤੇਰਾਂ ਚੌਦਾਂ।
ਤੇਰਾਂ ਚੌਦਾਂ ਕਿਲੋ ਆ।
ਹਾਂਜੀ।
ਤੇ ਉਹ ਅੱਜ ਆਪਣੇ ਕੋਲ ਟੋਟਲ ਕਿੰਨੀਆਂ ਕੱਟੀਆਂ ਸੇਲ ਵਾਲੀਆਂ ਇੱਥੇ ਇੱਥੇ?
ਛੇਲਿਆਂ ਇੱਥੇ ਮੇਲੇ ਵਿੱਚ ਤਾਂ ਹੈਗਾ ਵੀਰੇ ਪੰਦਰਾਂ ਨਾਗ, ਘਰੇ ਖੜੀਆਂ ਚਾਲੀ ਕੱਟੀਆਂ।
ਹਾਂਜੀ, ਠੀਕ ਹੈ ਜੀ। ਤੇ ਆਪਾਂ ਬੂਰੀ ਕੱਟੀ ਦਾ ਰੇਟ ਕੀ ਕਰਦੇ ਜੀ?
ਸਾਢੇ ਪੈਂਤੀ ਹਜ਼ਾਰ ਰੁਪਈਆ।
ਤੇ ਸਾਢੇ ਪੈਂਤੀ ਹਜ਼ਾਰ ਬੂਰੀ ਕੱਟੀ ਦਾ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈਗੀ, ਬਹੁਤ ਘੱਟ ਮਿਲਦੀ ਹੈਗੀ।
ਹਾਂਜੀ
ਤੇ ਤੁਹਾਨੂੰ ਆਪਾਂ ਅੱਗੇ ਜਾ ਕੇ ਵੀ ਦਿਖਾਉਣੇ ਹੈਗੇ ਵੀ ਚੰਗੀਆਂ ਚੰਗੀਆਂ ਕੱਟੀਆਂ।
ਹਾਂਜੀ ਹਾਂਜੀ
ਆਹ ਦੇਖੋ ਜਿਵੇਂ ਹਨਾ, ਤੇ ਆਹ ਦੇਖੋ, ਇਹਦਾ ਕੀ ਰੇਟ ਕਰਦੇ ਜੀ ਆਪਾਂ?
ਹਾਂਜੀ ਹਾਂਜੀ। ਸਾਢੇ ਪੰਦਰਾਂ ਹਜ਼ਾਰ ਰੁਪਈਆ।
ਇਹਦਾ ਸਾਢੇ ਪੰਦਰਾਂ ਹਜ਼ਾਰ ਹੈਗਾ।
ਹਾਂਜੀ
ਤੇ ਇੱਕ ਉਹ ਦੇਖੋ ਪੂਰੀ ਚੰਗੀ ਕੱਟੀ ਹੈਗੀ, ਸਿੰਗ ਸੁੰਗ ਜੇ ਉਹਨੇ ਕਰਨੇ ਹੈਗੇ ਆਪਦੇ ਸੈੱਟ। ਤੇ ਬਾਕੀ ਇਹ ਸਾਲ ਕੁ ਦੇ ਕਰੀਬ ਹੀ ਹੈਗੀ।
ਹਾਂਜੀ ਹਾਂਜੀ।
ਤੇ ਇਹਦੀ ਰੇਟ ਕੀ ਹੈ ਜੀ ਆਪਣਾ?
ਇਹਦਾ ਦਸ ਹਜ਼ਾਰ ਰੁਪਈਆ ਵੀਰੇ।
ਇਹਦਾ ਦਸ ਹਜ਼ਾਰ ਰੇਟ ਹੈਗਾ।
ਹਾਂਜੀ
ਤੇ ਅੱਗੇ ਤੁਸੀਂ ਚੈੱਕ ਕਰੋ ਹਨਾ, ਇਹਦਾ ਹੈੱਡ ਬਹੁਤ ਸੋਹਣਾ ਹੈਗਾ ਕੱਟੀ ਦਾ। ਜੇ ਆਪਾਂ ਗੱਲ ਕਰੀਏ ਨਾ, ਆਹ ਚੀਜ਼ ਦਾ ਗੈਪ ਬਹੁਤ ਜ਼ਿਆਦਾ ਪੈਂਦਾ ਵੀ ਬਰੀਡ ਦੇ ਵਿੱਚ ਪੈਂਦੀ ਹੈਗੀ ਇਹ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਹੋਰ ਦਿਖਾਉਣੇ ਹਨਾ, ਤਾਂ ਬਾਕੀ ਤੁਹਾਨੂੰ ਆਪਾਂ ਰੇਟ ਦੀ ਗੱਲ ਕਰਵਾਉਣੇ ਹਨਾ। ਇਹਦਾ ਰੇਟ ਕਿੰਨਾ ਜੀ?
ਇਹਦਾ ਸੱਤ ਹਜ਼ਾਰ ਰੁਪਈਆ ਵੀਰੇ।
ਇਹਦਾ ਸੱਤ ਹਜ਼ਾਰ ਆ। ਬਹੁਤ ਹੀ ਜਾਇਜ਼ ਰੇਟ 'ਚ ਕੱਟੀਆਂ ਹੋਈਆਂ ਬਾਬੇ ਕੋਲੇ। ਤੇ ਬਾਬਾ ਹਰੇਕ ਮੰਡੀ ਤੇ ਵੀ ਆਉਂਦਾ ਹੁੰਦਾਗਾ, ਤੇ ਬਾਬੇ ਕੋਲੇ ਫਾਰਮ 'ਚ ਵੀ ਆਪਦੇ ਬਹੁਤ ਵੀ ਚਾਲੀ ਤੋਂ ਪੰਤਾਲੀ ਕੱਟੀਆਂ ਹੁੰਦੀਆਂ ਗਾ ਹਨਾ। ਤੇ ਇਹਦਾ ਕੀ ਰੇਟ ਕਰਦੇ ਜੀ ਆਪਾਂ?
ਇਹਦਾ ਵੀਰੇ ਸਾਢੇ ਸਤਾਰਾਂ ਹਜ਼ਾਰ ਰੁਪਈਆ।
ਇਹਦਾ ਸਾਢੇ ਸਤਾਰਾਂ ਸਤਾਰਾਂ ਹਜ਼ਾਰ ਹੈਗਾ। ਤੇ ਅੱਗੇ ਤੁਹਾਨੂੰ ਚੱਲ ਕੇ ਦਿਖਾਉਣੇ ਆਗੇ। ਤੇ ਆਹ ਦੇਖੋ, ਇੱਕ ਗਾਂਹ ਜਾ ਕੇ ਹੋਰ ਟੌਪ ਦਾ ਨਗੀਨਾ ਹੋਰ ਦਿਖਾਵਾਂਗੇ। ਤੇ ਆਹ ਦੇਖੋ ਤੁਸੀਂ, ਸਿੰਗ ਸੁੰਗ ਪੂਰੇ ਕੁੰਡੇ ਕਰਨੇ ਆ ਰਹੇ ਨੇ। ਬਾਕੀ ਫੇਸ ਕੁਆਲਿਟੀ ਬਹੁਤ ਚੰਗਾ ਹੈਗਾ।
ਸੌਦਾ ਕਰੋ ਬਾਬਾ ਜੀ।
ਤੇ ਇਹਦਾ ਰੇਟ ਕੀ ਕਰਦੇ ਜੀ ਆਪਾਂ?
ਇਹਦਾ ਅਠਾਰਾਂ ਹਜ਼ਾਰ ਰੁਪਈਆ ਵੀਰੇ।
ਇਹਦਾ ਅਠਾਰਾਂ ਹਜ਼ਾਰ। ਇੱਕ ਵਾਰੀ ਤੁਹਾਨੂੰ ਸਾਰੀਆਂ ਕੱਟੀਆਂ ਦੀ ਝਾਕੀ ਮਰਵਾ ਦਿੰਦੇ ਹੈਗੇ। ਤੇ ਇੱਕ ਸਾਨੂੰ ਆਹ ਕੱਟੀ ਦਾ ਜ਼ਰੂਰ ਰੇਟ ਦੱਸਿਓ ਸਾਨੂੰ।
ਇਹ ਕੱਟਾ ਵੀਰੇ।
ਇਹ ਕੱਟਾ ਹੈਗਾ, ਇਹ ਵੀ ਆਪਣੀ ਹੈ?
ਹਾਂ, ਇਹ ਕੱਟਾ, ਇਹ ਵੀ ਆਪਣਾ।
ਇਹ ਆਪਣਾ ਦੇਖ ਲਓ ਵੀ ਜੇ ਕਿਸੇ ਨੇ ਕੱਟਾ ਪਾਲਣਾ ਹੋਵੇ ਨਾ, ਪੂਰਾ ਚੰਗਾ ਹੈਗਾ ਤੇ ਪੂਰਾ ਲੈਗ ਲੁੱਕ ਸਕੋਰ ਪੂਰਾ ਚੰਗਾ ਹੈਗਾ।
ਹਾਂਜੀ ਹਾਂਜੀ
ਜੇ ਆਪਾਂ ਗੱਲ ਕਰਦੇ ਹਾਂ ਹਨਾ ਕੱਟੇ ਦਾ, ਤੇ ਇਹਦਾ ਰੇਟ ਕੀ ਕਰਦੇ ਜੀ ਆਪਾਂ?
ਹਾਂਜੀ।
ਇਹਦਾ ਰੇਟ ਕੀ ਕਰਦੇ ਜੀ?
ਸਾਢੇ ਸਤਾਰਾਂ ਹਜ਼ਾਰ ਦਾ ਦੇ ਦਾਂਗੇ।
ਇਹਦਾ ਸਾਢੇ ਸਤਾਰਾਂ ਹਜ਼ਾਰ ਕਰ ਦਾਂਗੇ। ਤੇ ਬਾਕੀ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਬਾਬਾ ਸਾਰੇ, ਹਰੇਕ ਚੀਜ਼ ਦੇ ਵਿੱਚ ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜੂ ਮਾਨਤਾਨ ਜੀ। ਹਾਂਜੀ ਹਾਂਜੀ, ਹੋ ਜੂਗਾ ਮਾਨ।
ਤੇ ਬਾਕੀ ਇਹ ਕੱਟੀਆਂ ਤੁਸੀਂ ਸਾਰੀਆਂ ਇੱਕ ਵਾਰੀ ਚੈੱਕ ਕਰ ਲਓ ਹਨਾ।
ਹਾਂਜੀ।
ਤੇ ਆਪਣਾ ਪਿੰਡ ਦਾ ਨਾਮ ਤੇ ਆਪਾਂ ਰਹਿਣ ਬਸੇਰਾ ਉਹ ਦੱਸ ਦਿਓ ਕਿੱਥੇ ਜੀ ਆਪਣਾ।
ਆਪਣਾ ਪਿੰਡ ਦਾ ਮਿੱਡਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਜ਼ਿਲ੍ਹਾ ਮੁਕਤਸਰ। ਹਾਂਜੀ
ਤੇ ਫੋਨ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਹਾਂਜੀ, ਠੀਕ ਆ, ਧੰਨਵਾਦ।